ਸਤਿ ਸ਼੍ਰੀ ਅਕਾਲ, ਮੇਰਾ ਨਾਮ ਸੀਮਾ ਹੈ। ਮੈਂ ਲੁਧਿਆਣਾ ਦੀ ਰਹਿਣ ਵਾਲੀ ਹਾਂ। ਮੇਰੇ ਹੱਥਾਂ 'ਚ, ਜੋੜਾਂ 'ਚ ਬਹੁਤ ਪ੍ਰੋਬਲਮ ਸੀ, ਤਾਂ ਮੇਰੇ ਮੋਢਿਆਂ 'ਚ ਵੀ ਬਹੁਤ ਦਰਦ ਹੁੰਦੀ ਸੀ, ਤਾਂ ਮੈਂ ਘਰ ਦੇ ਕੰਮ ਨਹੀਂ ਕਰ ਸਕਦੀ ਸੀ, ਨਾ ਕੱਪੜੇ ਧੋ ਸਕਦੀ ਸੀ, ਨਾ ਭਾਂਡੇ ਮਾਂਜ ਸਕਦੀ ਸੀ, ਤਾਂ ਮੈਨੂੰ ਬਹੁਤ ਦਿੱਕਤ ਆਈ। ਮੈਂ ਜਦ ਹੋਸਪਿਟਲ ਚੈੱਕ ਕਰਵਾਉਣ ਗਈ ਤਾਂ ਉਹਨਾਂ ਨੇ ਮੈਨੂੰ ਟੈਸਟ ਦੱਸਿਆ। ਟੈਸਟ ਕਰਵਾ ਕੇ ਦੇਖਿਆ ਤਾਂ ਉਹ 'ਚ ਗਠੀਏ ਦੀ ਪ੍ਰੋਬਲਮ ਆਈ, ਤਾਂ ਉਹਨਾਂ ਨੇ ਮੈਨੂੰ ਦਵਾਈ ਵੀ ਦਿੱਤੀ, ਤਾਂ ਮੈਂ ਦਵਾਈ ਖਾਧੀ, ਪਰ ਮੈਨੂੰ ਉਹਨੇ ਦਵਾਈ ਨਾਲ ਕੋਈ ਫਰਕ ਨਹੀਂ ਪਿਆ। ਫਿਰ ਮੈਨੂੰ ਕਿਸੇ ਨੇ ਦੱਸਿਆ ਕਿ ਡਾਕਟਰ ਸ਼ਾਰਦਾ ਆਯੁਰਵੈਦਿਕ ਹਸਪਤਾਲ ਜਾਓ, ਤਾਂ ਉੱਥੇ ਤੁਹਾਨੂੰ ਬਿਲਕੁਲ ਫਰਕ ਪੈ ਜਾਏਗਾ। ਜਦੋਂ ਮੈਂ ਇੱਥੇ ਆਈ ਡਾਕਟਰ ਸ਼ਾਰਦਾ ਕੋਲ ਟਰੀਟਮੈਂਟ ਕਰਾਉਣ, ਤਾਂ ਉਹਨਾਂ ਨੇ ਮੈਨੂੰ ਦੱਸਿਆ ਕਿ ਤੁਸੀਂ ਆਹ ਦਵਾਈ ਖਾਓ ਤੇ ਤੁਸੀਂ ਬਿਲਕੁਲ ਠੀਕ ਹੋ ਜਾਓਗੇ। ਉਹਨਾਂ ਨੇ ਮੈਨੂੰ ਕੁਛ ਐਕਸਰਸਾਈਜ਼ ਦੱਸੀ ਤਾਂ ਪਰਹੇਜ਼ ਦੱਸੇ, ਜਿਹੜੇ ਮੈਂ ਐਕਸਰਸਾਈਜ਼ ਵੀ ਕੀਤੀ ਸੀ, ਪਰਹੇਜ਼ ਵੀ ਉਹਨਾਂ ਦੇ ਕੀਤੇ ਸੀਗੇ, ਅਤੇ ਜਿਹਦੇ ਨਾਲ ਮੈਨੂੰ ਬਿਲਕੁਲ ਫਰਕ ਪੈ ਗਿਆ। ਤਾਂ ਮੈਂ ਅੱਠ ਨੌ ਮਹੀਨੇ ਉਹਨਾਂ ਦੀ ਦਵਾਈ ਖਾਧੀ ਆ, ਜਿਸ ਕਰਕੇ ਮੈਂ ਬਿਲਕੁਲ ਹੁਣ ਠੀਕ ਹੋ ਗਈ ਹਾਂ। ਮੈਨੂੰ ਕੋਈ ਦਿੱਕਤ ਨਹੀਂ ਆ। ਹੱਥ ਪੈਰ ਮੇਰੇ ਬਿਲਕੁਲ ਚੱਲਦੇ ਨੇ ਅਤੇ ਮੈਂ ਹੁਣ ਕੱਪੜੇ ਵੀ ਧੋ ਸਕਦੀ ਹਾਂ, ਭਾਂਡੇ ਵੀ ਮਾਂਜ ਸਕਦੀ ਹਾਂ। ਹੁਣ ਮੈਨੂੰ ਕੋਈ ਪ੍ਰੋਬਲਮ ਨਹੀਂ ਆ ਰਹੀ ਹੈ। ਮੈਂ ਡਾਕਟਰ ਸ਼ਾਰਦਾ ਦਾ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੇਰਾ ਟਰੀਟਮੈਂਟ ਕੀਤਾ, ਅਤੇ ਮੈਂ ਹੁਣ ਉਹਨਾਂ ਕੋਲ ਆ ਕੇ ਬਿਲਕੁਲ ਠੀਕ ਹੋ ਗਈ ਹਾਂ। ਜੇ ਤੁਹਾਨੂੰ ਕਿਸੇ ਨੂੰ ਵੀ ਪ੍ਰੋਬਲਮ ਹੈ ਤਾਂ ਤੁਸੀਂ ਇਹਨਾਂ ਕੋਲ ਆਓ ਅਤੇ ਆਪਣਾ ਆ ਕੇ ਇਲਾਜ ਕਰਵਾਓ। ਧੰਨਵਾਦ।